ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ ਅਤੇ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਕੀ ਆਵਾਜ਼। ਕੱਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਲੜਕੀ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਲੜਕੇ ਵੱਲੋਂ ਵੀ ਆਪਣੇ ਆਪ ਨੂੰ ਗੋਲੀ ਮਾਰ ਲਿੱਤੀ ਜਾਂਦੀ ਹੈ ਅਤੇ ਉਸ ਲੜਕੇ ਦਾ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਪੇਸ਼ੈਂਟ ਬਹੁਤ ਮੁਸ਼ਕਲ ਦੇ ਨਾਲ ਬਚਦੇ ਨੇ ਅਤੇ ਬਹੁਤ ਘੱਟ ਚਾਂਸ ਹੈ ਕਿ ਉਸ ਨੌਜਵਾਨ ਦੀ ਜਿਹੜੀ ਜਾਨ ਆ ਉਹ ਬਚ ਸਕੇ। ਕਾਰਨ ਹੈ ਕਿ ਉਸ ਨੌਜਵਾਨ ਵੱਲੋਂ ਵੀ ਆਪਣੇ ਆਪ ਨੂੰ ਉਸੇ ਵਕਤ ਫਾਇਰ ਕਰ ਲਿੱਤਾ ਜਾਂਦਾ ਹੈ, ਗੋਲੀ ਮਾਰ ਲਿੱਤੀ ਜਾਂਦੀ ਹੈ ਅਤੇ ਉਸ ਦੀ ਜਿਹੜੀ ਹਾਲਤ ਆ ਉਹ ਨਾਜ਼ੁਕ ਹੈ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ ਅਤੇ ICU ਦੇ ਵਿੱਚ ਉਹ ਦਾਖਲ ਹੈ। ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਜੋ ਲੜਕੇ ਵੱਲੋਂ ਪਿਸਤੌਲ ਲਿਆਂਦਾ ਗਿਆ ਸੀ, ਕੁਝ ਸਮਾਂ ਪਹਿਲਾਂ ਹੀ ਉਸ ਦੇ ਪਿਤਾ ਵੱਲੋਂ ਜਿਹੜਾ ਇਹ ਪਿਸਤੌਲ ਆ ਉਹ ਖਰੀਦਿਆ ਗਿਆ ਸੀ। ਉਹਨਾਂ ਦੇ ਘਰ ਦੇ ਵਿੱਚ ਚੋਰੀ ਹੁੰਦੀ ਆ, ਚੋਰੀ ਹੋਣ ਤੋਂ ਬਾਅਦ ਉਸ ਦੇ ਪਿਤਾ ਵੱਲੋਂ ਜਿਹੜਾ ਇੱਕ ਪਿਸਤੌਲ ਆ ਉਹ ਖਰੀਦਿਆ ਜਾਂਦਾ ਹੈ। ਉਸ ਲੜਕੇ ਦਾ ਪਿਤਾ ਫੌਜ ਦੇ ਵਿੱਚ ਭਰਤੀ ਹੈ ਅਤੇ ਕੁਝ ਦਿਨ ਪਹਿਲਾਂ ਹੀ ਉਹ ਆਪਣੀ ਡਿਊਟੀ ਤੇ ਵਾਪਸ ਗਏ ਨੇ ਅਤੇ ਲੜਕੇ ਦੇ ਪਰਿਵਾਰ ਵੱਲੋਂ ਹਜੇ ਤੱਕ ਮੀਡੀਆ ਦੇ ਸਾਹਮਣੇ ਆ ਕੇ ਕੋਈ ਵੀ ਜਿਹੜਾ ਬਿਆਨ ਆ ਉਹ ਮੀਡੀਆ ਦੇ ਨਾਲ ਸਾਂਝਾ ਨਹੀਂ ਕੀਤਾ ਗਿਆ। ਅਤੇ ਇਹ ਵੀ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਿੰਦਾ ਕਿ ਹੋ ਸਕਦਾ ਕਿ ਉਸ ਲੜਕੇ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਵੀ ਨਾ ਆਵੇ। ਜੇ ਅੰਮ੍ਰਿਤਸਰ ਦੇ ਡਾਕਟਰਾਂ ਦੀ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਦੇ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਉਸ ਲੜਕੇ ਦੇ ਬਚਣ ਦੇ ਬਹੁਤ ਹੀ ਘੱਟ ਚਾਂਸ ਨੇ।
ਇਹ ਕੱਲ ਸਾਡੇ ਕੋਲ ਤਰਨਤਾਰਨ ਤੋਂ ਇੱਕ ਪ੍ਰਿੰਸ ਨਾਮ ਦਾ ਲੜਕਾ ਰੈਫਰ ਹੋ ਕੇ ਆਇਆ ਸੀ, ਜਿਸਨੇ ਇੱਕ ਸ਼ੂਟ ਆਊਟ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰੀ ਆ। ਸੋ ਉਹਦੇ ਜਿਹੜਾ ਹੈ ਦਿਮਾਗੀ ਸੱਟ ਆ, ਬ੍ਰੇਨ ਦੇ ਵਿੱਚ ਉਹਦੇ ਗੋਲੀ ਜਿਹੜੀ ਆ ਲੱਗੀ ਹੋਈ ਆ। ਉਹਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਆ। ਇਸ ਟਾਈਮ ਉਹ ICU ਦੇ ਵਿੱਚ ਦਾਖਲ ਆ, ਵੈਂਟੀਲੇਟਰ ਤੇ ਆ ਪੇਸ਼ੈਂਟ, ਤੇ ਇਸ ਟਾਈਮ ਤਾਂ ਉਹਦੀ ਹਾਲਤ ਜਿਹੜੀ ਆ ਨਾਜ਼ੁਕ ਬਣੀ ਹੋਈ ਆ।
ਕਿੰਨੇ ਪਰਸੈਂਟ ਸਰ ਚਾਂਸ ਲੱਗਦੇ ਆ ਪੇਸ਼ੈਂਟ ਦੇ ਬਚਣ ਦੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ?
ਸੋ ਜੋ ਮੈਂ ICU ਦੀ ਟੀਮ ਤੇ ਸਰਜਰੀ ਦੀ ਟੀਮ ਨਾਲ ਡਿਸਕਸ਼ਨ ਕੀਤੀ ਆ, ਇਸ ਤਰ੍ਹਾਂ ਦੇ ਕੇਸਾਂ 'ਚ ਬਚਣ ਦੇ ਚਾਂਸਸ ਬਹੁਤ ਘੱਟ ਨੇ, ਪਰ ਫਿਰ ਵੀ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਕੋਸ਼ਿਸ਼ ਕਰ ਰਹੀਆਂ ਨੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਮਰੀਜ਼ ਨੂੰ ਬਚਾਇਆ ਜਾ ਸਕੇ।
ਸਰ, ਪੇਸ਼ੈਂਟ ਦਾ ਨਾਮ ਕੀ ਹੈ?
ਪ੍ਰਿੰਸ ਨਾਮ ਦਾ ਲੜਕਾ ਹੈ।
ਠੀਕ।